ਵਾਹਿਗੁਰੂ ਸਾਹਿਬ ਜੀ। ਸ਼੍ਰੀ ਰਾਗ ਮਹੱਲਾ ਤੀਜਾ। ਆਪਣਾ ਭਉ ਤਿਨ ਪਾਇਓਨ ਜਿਨ ਗੁਰ ਕਾ ਸ਼ਬਦ ਵਿਚਾਰ। ਸਤ ਸੰਗਤੀ ਸਦਾ ਮਿਲ ਰਹੇ ਸੱਚੇ ਕੇ ਗੁਣ ਸਾਰ। ਦੁਬਿਧਾ ਮੈਲ ਚੁਕਾਈਅਨ ਹਰ ਰਾਖਿਆ ਉਰ ਧਾਰ। ਸੱਚੀ ਬਾਣੀ ਸੱਚ ਮਨ ਸੱਚੇ ਨਾਲ ਪਿਆਰ। ਮਨ ਮੇਰੇ ਹਉਮੈ ਮੈਲ ਭਰ ਨਾਲ, ਹਰ ਨਿਰਮਲ ਸਦਾ ਸੋਹਣਾ ਸ਼ਬਦ ਸਵਾਰਨ ਹਾਰ। ਰਹਾਉ। ਸੱਚੈ ਸ਼ਬਦ ਮਨ ਮੋਹਿਆ ਪ੍ਰਭ ਆਪੇ ਲਏ ਮਿਲਾਏ। ਅਨਦਿਨ ਨਾਮੇ ਰਤਿਆ ਜੋਤੀ ਜੋਤ ਸਮਾਏ। ਜੋਤੀ ਹੂ ਪ੍ਰਭ ਜਾਪਦਾ ਬਿਨ ਸਤਿਗੁਰ ਬੂਝ ਨ ਪਾਏ। ਜਿਨ ਕੋ ਪੂਰਬ ਲਿਖਿਆ ਸਤਿਗੁਰ ਭੇਟਿਆ ਤਿਨ ਆਏ। ਬਿਨ ਨਾਵੈ ਸਭ ਡੁੰਮਣੀ ਦੂਜੈ ਭਾਏ ਖੁਆਏ। ਤਿਸ ਬਿਨ ਘੜੀ ਨਾ ਜੀਵਦੀ ਦੁਖੀ ਰੈਣ ਵਿਹਾਇ। ਭਰਮ ਭੁਲਾਣਾ ਅੰਧੁਲਾ ਫਿਰ ਫਿਰ ਆਵੈ ਜਾਏ। ਨਦਰ ਕਰੇ ਪ੍ਰਭ ਆਪਣੀ ਆਪੇ ਲਏ ਮਿਲਾਏ। ਸਭ ਕਿਛ ਸੁਣਦਾ ਵੇਖਦਾ ਕਿਉ ਮੁੱਕਰ ਪਿਆ ਜਾਏ। ਪਾਪੋ ਪਾਪ ਕਮਾਵਦੇ ਪਾਪੇ ਪਚੈ ਪਚਾਏ। ਸੋ ਪ੍ਰਭ ਨਦਰ ਨ ਆਵਈ ਮਨਮੁਖ ਬੂਝ ਨ ਪਾਏ। ਜਿਸ ਵੇਖਾਲੇ ਸੋਈ ਵੇਖੈ ਨਾਨਕ ਗੁਰਮੁਖ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਜੁਗੋ ਜੁਗ ਅਟਲ ਨਾਮ ਬਾਣੀ ਦੇ ਬੋਹਿਥ ਨਿਹਕਲੰਕ ਅਵਤਾਰ ਸ਼ਬਦ ਬ੍ਰਹਮ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਬਾਣੀ ਦੇ ਵਿੱਚੋਂ ਲੜੀਵਾਰ ਸ਼ਬਦ ਵਿਚਾਰ ਦਾ ਇਹ ਸ਼ਬਦ ਜਿਸ ਦਾ ਆਪ ਜੀ ਨੇ ਪਾਠ ਸੁਣਿਆ ਹੈ, ਇਹ ਰਾਗ ਸ਼੍ਰੀ ਰਾਗ ਦੇ ਵਿੱਚ ਸ੍ਰੀ ਗੁਰੂ ਅਮਰਦਾਸ ਜੀ ਦਾ ਉਚਾਰਿਆ ਹੋਇਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੈਂਤੀ ਅੰਗ ਤੇ ਸ਼ਬਦ ਆਰੰਭ ਹੁੰਦਾ ਹੈ ਤੇ ਛੱਤੀ ਅੰਗ ਤੇ ਜਾ ਕੇ ਸਮਾਪਤ ਹੁੰਦਾ ਹੈ। ਸਤਿਗੁਰੂ ਕਿਰਪਾ ਕਰਨ। ਆਓ ਪਾਵਨ ਸ਼ਬਦ ਦੀ ਵਿਚਾਰ ਦੇ ਨਾਲ ਸਾਂਝ ਪਾਈਏ। ਇਸ ਤੋਂ ਪਹਿਲਾਂ ਮਨ ਬਿਰਤੀਆਂ ਇਕਾਗਰ ਕਰਕੇ ਰਸਨਾ ਪਵਿੱਤਰ ਕਰੀਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਬਦ ਦੀ ਰਹਾਉ ਦੀ ਪੰਕਤੀ ਵਿੱਚ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ।
ਸਤਿਗੁਰੂ ਮਹਾਰਾਜ ਬਚਨ ਕਰਦੇ ਨੇ, ਮਨ ਮੇਰੇ ਹਉਮੈ ਮੈਲ ਭਰ ਨਾਲ। ਐ ਮੇਰੇ ਮਨਾ, ਜਿਹੜੀ ਮੈਂ ਮੇਰੀ ਦੀ ਮੈਲ ਹੈ, ਜਿਹੜਾ ਹੰਕਾਰ ਹੈ, ਸਤਿਗੁਰੂ ਪਾਤਸ਼ਾਹ ਕਹਿੰਦੇ ਇਹ ਵੀ ਇੱਕ ਮੈਲ ਹੈ, ਹੰਕਾਰ ਨੂੰ ਵੀ ਇੱਕ ਮੈਲ ਕਿਹਾ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਇਸ ਸੰਸਾਰ ਦੇ ਵਿੱਚ, ਇਸ ਜਗਤ ਦੇ ਵਿੱਚ, ਇਸ ਸੰਸਾਰ ਸਮੁੰਦਰ ਦੀ ਗੱਲ ਕਰੀਏ, ਇਹ ਮੈਲ ਨਾਲ ਭਰਿਆ ਪਿਆ ਹੈ। ਭਾਵ ਸੰਸਾਰ ਦੇ ਵਿੱਚ ਜੋ ਵੀ ਇਨਸਾਨ ਨਜ਼ਰ ਆਉਂਦਾ ਹੈ, ਉਹਦੇ ਅੰਦਰ ਇਹ ਰੋਗ, ਇਹਦਾ ਅੰਕੁਰ ਹੈ ਹਰ ਇੱਕ ਦੇ। ਕਿਉਂਕਿ ਗੁਰੂ ਸਾਹਿਬ ਨੇ ਕਿਹਾ ਕਿ ਜਦੋਂ ਇਸ ਇਨਸਾਨ ਦਾ ਜਨਮ ਹੋਇਆ ਹੈ, ਜਦੋਂ ਇਹ ਦੁਨੀਆ ਤੇ ਆਇਆ, ਇਹ ਚੀਜ਼ ਨਾਲ ਲੈ ਕੇ ਆਇਆ, ਹਉਮੈ, ਹਉਮੈ ਚ ਆਇਆ, ਹਉਮੈ ਚ ਗਿਆ। ਜਦੋਂ ਜੰਮਿਆ ਸਤਿਗੁਰੂ ਕਹਿੰਦੇ ਤਾਂ ਵੀ ਹਉਮੈ ਨਾਲ ਸੀ, ਜਦੋਂ ਮਰਿਆ ਤਾਂ ਵੀ ਹਉਮੈ ਨਾਲ ਗਈ। ਤੇ ਗੁਰੂ ਸਾਹਿਬ ਪਾਤਸ਼ਾਹ ਇਸ ਕਰਕੇ ਕਹਿੰਦੇ ਨੇ ਇਸ ਤੋਂ ਉਹ ਬਚਦਾ ਹੈ ਜਿਹਦੇ ਤੇ ਗੁਰੂ ਕਿਰਪਾ ਕਰਦਾ। ਸਤਿਗੁਰੂ ਅੱਗੇ ਸ਼ਬਦ ਦੇ ਅੰਦਰ ਜਿੱਥੇ ਰਹਾਉ ਦੀ ਪੰਕਤੀ ਦੇ ਵਿੱਚ ਇਹ ਗੱਲ ਕਹਿੰਦੇ, ਮਨ ਮੇਰੇ ਹਉਮੈ ਮੈਲ ਭਰ ਨਾਲ। ਭਰ ਨਾਲ ਦਾ ਭਾਵ ਇਹ ਸੰਸਾਰ ਸਮੁੰਦਰ ਹਉਮੈ ਨਾਲ ਭਰਿਆ ਪਿਆ। ਇਸ ਜਗਤ ਦੇ ਵਿੱਚ ਜਿਸ ਨੂੰ ਵੀ ਦੇਖੋ ਉਹ ਵੀ ਹਉਮੈ ਦੇ ਨਾਲ ਭਰਪੂਰ ਹੈ, ਭਾਵ ਮੈਲ ਦੇ ਨਾਲ ਭਰਪੂਰ ਹੈ। ਸਤਿਗੁਰਾਂ ਨੇ ਇਹ ਬਚਨ ਇਹ ਆਖੇ ਨੇ ਕਿ ਅਸੀਂ ਬਾਕੀ ਮੈਲਾਂ ਦੀ ਗੱਲ ਕਰਦੇ ਹਾਂ, ਤਨ ਦੀ ਮੈਲ ਹੁੰਦੀ, ਸਤਿਗੁਰੂ ਪਾਤਸ਼ਾਹ ਕਹਿੰਦੇ ਉੱਤੇ ਨਜ਼ਰ ਆਉਂਦੀ ਹੈ, ਜਿਹੜੀ ਮਨ ਦੀ ਮੈਲ ਹੈ ਉਹ ਨਜ਼ਰ ਨਹੀਂ ਆਉਂਦੀ। ਤੇ ਇਹ ਮਨ ਦੀ ਮੈਲ ਤਾਂ ਲੱਗਦੀ ਜਦੋਂ ਬੰਦਾ ਹਉਮੈ ਚ ਆਉਂਦਾ ਹੈ। ਗੁਰੂ ਸਾਹਿਬ ਬਚਨ ਕਰਦੇ ਨੇ, ਕਹਿੰਦੇ ਇੱਕ ਪਾਸੇ ਮੈਲ ਹੈ, ਦਲਿੱਦਰ ਹੈ, ਦੂਜੇ ਪਾਸੇ ਨਿਰਮਲਤਾ ਹੈ, ਪਵਿੱਤਰਤਾ ਹੈ। ਤੇ ਜੇ ਅਸੀਂ ਦੁਨਿਆਵੀ ਤੌਰ ਤੇ ਦੇਖਦੇ ਹਾਂ ਕਿ ਜਿਹੜੇ ਇਨਸਾਨ ਨੇ ਮੈਲੇ ਕੁਚੈਲੇ ਬਸਤਰ ਪਾਏ ਹੋਣ ਤੇ ਉਹ ਉਹਦਾ ਸਰੀਰ ਵੀ ਮੈਲ ਨਾਲ ਨਜ਼ਰ ਆਉਂਦਾ ਹੋਵੇ, ਗੰਦਾ ਹੋਇਆ ਹੋਇਆ, ਅਸੀਂ ਉਸ ਇਨਸਾਨ ਨੂੰ ਕੋਲ ਖੜ੍ਹਨਾ, ਕੋਲ ਬੈਠਣਾ ਪਸੰਦ ਨਹੀਂ ਕਰਦੇ। ਮੈਲੇ ਇਨਸਾਨ ਨੂੰ, ਚਾਹੇ ਉਹਦੇ ਬਸਤਰ ਮੈਲੇ ਨੇ ਜਾਂ ਉਹਦਾ ਸਰੀਰ ਮੈਲਾ ਹੈ, ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਸਾਨੂੰ ਚੰਗਾ ਨਹੀਂ ਲੱਗਦਾ। ਅਸੀਂ ਫਿਰ ਉਹਨੂੰ ਇਹ ਸੋਚਦੇ ਹਾਂ, ਭਾਈ ਤੂੰ ਨਹਾ ਧੋ, ਮੈਲ ਲਾਹ ਤਨ ਦੀ, ਇਹ ਕੱਪੜੇ ਵੀ ਧੋ ਕੇ ਪਾ, ਸਾਫ ਸੁਥਰੇ ਪਾ। ਜਿਸ ਤਰ੍ਹਾਂ ਸਾਨੂੰ ਕੋਈ ਮੈਲਾ ਇਨਸਾਨ ਬਾਹਰੀ ਤੌਰ ਤੇ ਚੰਗਾ ਨਹੀਂ ਲੱਗਦਾ, ਤੇ ਸਤਿਗੁਰੂ ਕਹਿੰਦੇ ਨੇ ਅੰਦਰੂਨੀ ਤੌਰ ਤੇ ਪਰਮਾਤਮਾ ਨੂੰ ਮਨ ਦਾ ਮੈਲਾ ਇਨਸਾਨ ਚੰਗਾ ਨਹੀਂ ਲੱਗਦਾ।
ਕਿਉਂਕਿ ਉਹ ਮਹਾ ਨਿਰਮਲ ਹੈ, ਉਹਨੂੰ ਮੈਲ ਦੀ ਇੱਕ ਰੰਚਕ ਮਾਤਰ ਵੀ ਕਿਤੇ ਨਹੀਂ ਹੈ, ਰੱਤੀ ਵੀ ਨਹੀਂ ਹੈ, ਕਿਤੇ ਮੈਲ ਨਹੀਂ ਹੈ ਪਰਮਾਤਮਾ ਨੂੰ। ਇਸ ਕਰਕੇ ਉਹਨੂੰ ਨਿਰਮਲ ਕਹਿੰਦੇ ਆ। ਤੇ ਮਨੁੱਖ ਦੇ ਅੰਦਰ ਮੈਲ ਹੈ, ਇਸ ਕਰਕੇ ਇਹਨੂੰ ਮੈਲਾ ਕਹਿੰਦੇ ਆ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਬਾਹਰ ਦੀ ਮੈਲ ਤਾਂ ਫਿਰ ਵੀ ਲਹਿ ਜਾਂਦੀ ਹੈ, ਬੜੀ ਜਲਦੀ ਲਹਿ ਜਾਂਦੀ ਬੜੇ, ਲੇਕਿਨ ਮਨ ਦੀ ਮੈਲ ਜਿਹੜੀ ਇਹ ਔਖੀ ਲਹਿੰਦੀ ਹੈ। ਮਨ ਮੈਲ ਨਾਲ ਭਰਿਆ ਪਿਆ। ਸਤਿਗੁਰੂ ਕਹਿੰਦੇ ਤਨ ਭਾਵੇਂ ਜਿੰਨਾ ਮਰਜ਼ੀ ਕਿਸੇ ਇਨਸਾਨ ਨੇ ਸਾਫ਼ ਸੁਥਰਾ ਕਰ ਲਿਆ ਹੋਵੇ, ਪਵਿੱਤਰ ਕਰ ਲਿਆ ਹੋਵੇ, ਜੇਕਰ ਮਨ ਮੈਲਾ ਹੈ ਤੇ ਉਹਨੂੰ ਪਵਿੱਤਰ ਨਹੀਂ ਕਿਹਾ ਜਾ ਸਕਦਾ। ਇਸ ਲਈ ਗੁਰੂ ਪਾਤਸ਼ਾਹ ਬਚਨ ਕਰਦੇ ਨੇ, ਮਨ ਮੈਲੇ ਤਾਂ ਸਭ ਕੁਛ ਮੈਲਾ, ਤਨ ਧੋਤੇ ਮਨ ਹੱਛਾ ਨਾ ਹੋਏ। ਤੇ ਗੁਰੂ ਸਾਹਿਬ ਇਸ ਕਰਕੇ ਕਹਿੰਦੇ ਨੇ, ਹਰ ਨਿਰਮਲ ਸਦਾ ਸੋਹਣਾ ਸ਼ਬਦ ਸਵਾਰਨ ਹਾਰ। ਪਰਮਾਤਮਾ ਮੈਲ ਤੋਂ ਰਹਿਤ ਹੈ, ਪਰਮਾਤਮਾ ਸੰਸਾਰ ਦੇ ਵਿੱਚ ਸਭ ਤੋਂ ਸੋਹਣਾ ਹੈ, ਸਦਾ ਹੀ ਸੋਹਣਾ ਹੈ। ਤੇ ਗੁਰੂ ਸਾਹਿਬ ਕਹਿੰਦੇ ਨੇ ਜਿਹੜਾ ਇਨਸਾਨ ਗੁਰੂ ਦੇ ਸ਼ਬਦ ਨਾਲ ਜੁੜੇਗਾ ਤੇ ਗੁਰੂ ਦਾ ਸ਼ਬਦ ਉਸ ਨੂੰ ਵੀ ਨਿਰਮਲ ਕਰ ਦੇਵੇਗਾ, ਉਹਨੂੰ ਵੀ ਸੋਹਣਾ ਬਣਾ ਦੇਗਾ। ਇਸ ਕਰਕੇ ਗੁਰੂ ਸਾਹਿਬਾਂ ਨੇ ਬਹੁਤ ਸੋਹਣੇ ਬਚਨ, ਗੁਰੂ ਸਾਹਿਬ ਦੀ ਬਾਣੀ ਦਾ ਇੱਕ ਇੱਕ ਅੱਖਰ, ਇੱਕ ਇੱਕ ਬਚਨ ਬੜਾ ਸੁੰਦਰ ਹੈ। ਗੁਰੂ ਪਾਤਸ਼ਾਹ ਆਖਦੇ ਨੇ ਭਾਈ ਸੋਹਣਾ ਸੰਸਾਰ ਵਿੱਚ ਸਭ ਤੋਂ ਕੌਣ ਹੈ? ਜਿਹੜਾ ਗੁਰੂ ਦੀ ਸੰਗਤ ਕਰਦਾ, ਜਿਹੜਾ ਭਾਵ ਗੁਰੂ ਦੇ ਸ਼ਬਦ ਨਾਲ ਜੁੜਦਾ, ਗੁਰੂ ਦੇ ਚਰਨਾਂ 'ਚ ਆਉਂਦਾ ਹੈ। ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ। ਗੁਰੂ ਦੀ ਸੰਗਤ ਵਿੱਚ ਬਹਿਣ ਵਾਲਾ ਇਨਸਾਨ ਸੋਹਣਾ ਹੈ। ਇਸ ਕਰਕੇ ਸ਼ਬਦ ਸਾਡੇ ਜੀਵਨ ਨੂੰ ਸਵਾਰਦਾ ਹੈ, ਗੁਰਬਾਣੀ ਸਾਡੇ ਜੀਵਨ ਨੂੰ ਸਵਾਰਦੀ ਹੈ। ਇਸ ਕਰਕੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਗੁਰਬਾਣੀ ਨਾਲ ਜੁੜੇ ਰਹੋ। ਆਪਣਾ ਭਉ ਤਿਨ ਪਾਇਓਨ ਜਿਨ ਗੁਰ ਕਾ ਸ਼ਬਦ ਵਿਚਾਰ। ਗੁਰੂ ਸਾਹਿਬ ਆਖਦੇ ਨੇ ਜਿਹਨੇ ਗੁਰੂ ਦੇ ਪਾਵਨ ਸ਼ਬਦ ਦੀ ਵਿਚਾਰ ਮਨ ਵਿੱਚ ਟਿਕਾਈ ਹੈ, ਪਰਮਾਤਮਾ ਨੇ ਆਪਣੇ ਸ਼ਬਦ ਦੇ ਰਾਹੀਂ, ਆਪਣੀ ਬਾਣੀ ਦੇ ਰਾਹੀਂ ਤੇ ਉਹਦੇ ਅੰਦਰ ਆਪਣਾ ਭਉ, ਆਪਣਾ ਪਵਿੱਤਰ ਭੈ, ਡਰ, ਜਿਹੜਾ ਪਿਆਰ ਦਾ ਡਰ ਹੁੰਦਾ, ਸਤਿਕਾਰ ਦਾ ਡਰ ਹੁੰਦਾ। ਦੋ ਤਰ੍ਹਾਂ ਦਾ ਡਰ ਹੁੰਦਾ, ਇੱਕ ਥਰ ਥਰ ਕੰਬਣਾ, ਡਰ ਕੇ ਘਬਰਾ ਜਾਣਾ ਤੇ ਉਸ ਤੋਂ ਸੋਚਣਾ ਕਿ ਛੁਟਕਾਰਾ ਕਿੱਦਾਂ ਹੋ ਜਾਵੇ। ਇੱਕ ਡਰ ਹੁੰਦਾ ਪਵਿੱਤਰ, ਜਿਹੜਾ ਪਿਆਰ ਵਾਲਾ ਡਰ ਹੈ, ਨਿਮਰਤਾ ਵਾਲਾ ਡਰ ਹੈ, ਪਰਮਾਤਮਾ ਦਾ ਡਰ, ਪਰਮਾਤਮਾ ਆਪਣਾ ਪਿਆਰ ਵਾਲਾ ਡਰ, ਤੇ ਜਿਹਨੂੰ ਭਉ ਤੇ ਭਾਉ ਕਹਿੰਦੇ ਆ। ਭਾਉ ਹੁੰਦਾ ਪਿਆਰ, ਭਉ ਹੁੰਦਾ ਡਰ। ਸਤਿਗੁਰੂ ਕਹਿੰਦੇ ਆਪਣਾ ਭਉ ਤਿਨ ਪਾਇਓਨ, ਪਰਮਾਤਮਾ ਨੇ ਆ ਉਹ ਜਿਹੜਾ ਗੁਰੂ ਦਾ ਸ਼ਬਦ ਨਾਲ ਜੁੜਦਾ, ਉਹ ਗੁਰੂ ਦਾ ਸ਼ਬਦ ਪਰਮਾਤਮਾ ਨੇ ਸਾਨੂੰ ਦੇ ਕੇ ਆਪਣਾ ਪਿਆਰ, ਆਪਣਾ ਭਉ ਸਾਡੇ ਅੰਦਰ ਆਪ ਰੱਖਿਆ। ਕਿਹਦੇ ਅੰਦਰ ਇਹ ਨਿਰਮਲ ਭਉ ਰਹਿੰਦਾ? ਜਿਹਨੇ ਗੁਰੂ ਦੇ ਸ਼ਬਦ ਦੀ ਵਿਚਾਰ ਕੀਤੀ ਹੈ, ਜਿਹੜਾ ਗੁਰੂ ਦੇ ਸ਼ਬਦ ਨਾਲ ਜੁੜਿਆ। ਸਤਿਗੁਰੂ ਇਹ ਗੱਲ ਪੂਰੀ ਤਰ੍ਹਾਂ ਖੋਲ੍ਹਦੇ ਨੇ, ਸਤ ਸੰਗਤੀ ਸਦਾ ਮਿਲ ਰਹੇ ਸੱਚੇ ਕੇ ਗੁਣ ਸਾਰ।
ਜਿਹਦੇ ਅੰਦਰ ਗੁਰੂ ਦਾ ਨਿਰਮਲ ਭਉ ਹੈ, ਉਹ ਸਦਾ ਆਪਣਾ ਜੀਵਨ ਗੁਰੂ ਦੀ ਸੰਗਤ ਨੂੰ ਸਮਰਪਿਤ ਕਰਦਾ ਹੈ, ਸੱਚ ਦੀ ਸੰਗਤ ਕਰਦਾ ਹੈ, ਸੱਤ ਦੀ ਸੰਗਤ ਵਿੱਚ ਮਿਲਿਆ ਰਹਿੰਦਾ ਹੈ। ਤੇ ਇਸ ਕਰਕੇ ਜਿਹੜਾ ਗੁਰੂ ਦੀ ਸੰਗਤ ਵਿੱਚ ਮਿਲਿਆ ਰਹਿੰਦਾ ਹੈ, ਗੁਰੂ ਸਾਹਿਬ ਪਰਮਾਤਮਾ ਦੀ ਕਿਰਪਾ ਦੇ ਨਾਲ ਉਹਦੇ ਅੰਦਰ ਸੋਹਣੇ ਗੁਣ, ਸੱਚੇ ਦੇ ਗੁਣ ਧਾਰ ਦਿੰਦੇ ਨੇ, ਰੱਖ ਦਿੰਦੇ ਨੇ। ਤੇ ਜਿਹੜਾ ਸਤ ਸੰਗਤ ਨਾਲ ਜੁੜਿਆ ਰਹਿੰਦਾ ਹੈ, ਉਹਦਾ ਜੀਵਨ ਸੱਚ ਵਾਲੇ ਪਾਸੇ ਨੂੰ ਚੱਲ ਪੈਂਦਾ ਹੈ ਤੇ ਸੱਚੇ ਗੁਣ ਉਹਦੇ ਅੰਦਰ ਆਪ ਜਮ੍ਹਾਂ ਹੋਣੇ ਸ਼ੁਰੂ ਹੋ ਜਾਂਦੇ ਨੇ। ਤੇ ਗੁਰੂ ਸਾਹਿਬ ਆਖਦੇ ਨੇ, ਦੁਬਿਧਾ ਮੈਲ ਚੁਕਾਈਅਨ ਹਰ ਰਾਖਿਆ ਉਰ ਧਾਰ। ਉਹਨਾਂ ਦੇ ਅੰਦਰੋਂ ਗੁਰੂ ਨੇ ਆਪਣੇ ਸ਼ਬਦ ਦੇ ਰਾਹੀਂ ਦੁਬਿਧਾ ਕੱਢ ਦਿੱਤੀ, ਦੁਬਿਧਾ ਉਹਦੇ ਅੰਦਰੋਂ ਕੱਢ ਦਿੱਤੀ ਕਿ ਜਿਸ ਤਰ੍ਹਾਂ ਇਨਸਾਨ ਦੁਬਿਧਾ ਵਿੱਚ ਹੁੰਦਾ ਹੈ ਕਿ ਮੈਂ ਸਤ ਸੰਗਤ ਵੀ ਕਰੀ ਜਾਵਾਂ, ਮੈਂ ਮਨ ਮਰਜ਼ੀਆਂ ਵੀ ਕਰੀ ਜਾਵਾਂ, ਤੇ ਕਦੇ ਉਹ ਸੱਤ ਦੇ ਪਾਸੇ ਨੂੰ ਚੱਲ ਪੈਂਦਾ ਹੈ, ਕਦੇ ਉਹ ਅਸੱਤ ਦੇ ਪਾਸੇ ਨੂੰ ਚੱਲ ਪੈਂਦਾ ਹੈ। ਉਹਦੀ ਇਹੀ ਦੌੜ ਖਤਮ ਨਹੀਂ ਹੁੰਦੀ। ਇਹਨੂੰ ਕਹਿੰਦੇ ਦੁਬਿਧਾ। ਕੀ ਹੋਵੇਗਾ, ਕੀ ਨਹੀਂ ਹੋਵੇਗਾ, ਇਹ ਬਣੇਗਾ ਕਿ ਨਹੀਂ ਬਣੇਗਾ, ਗੁਰੂ ਕਿਰਪਾ ਕਰੇਗਾ ਕਿ ਨਹੀਂ ਕਰੇਗਾ, ਪਰਮਾਤਮਾ ਦੀ ਦਰਗਾਹ 'ਚ ਥਾਂ ਮਿਲੇਗੀ ਕਿ ਨਹੀਂ ਮਿਲੇਗੀ, ਮੈਂ ਚੰਗਾ ਕਰ ਸਕਾਂਗਾ ਕਿ ਨਹੀਂ ਕਰ ਸਕਾਂਗਾ, ਮੈਂ ਇਸ ਤਰ੍ਹਾਂ ਦੀ ਦੁਬਿਧਾ। ਇੱਕ ਪਾਸੇ ਭਾਵ ਚਾਨਣ ਹੈ, ਇੱਕ ਪਾਸੇ ਹਨੇਰਾ ਹੈ, ਬੰਦਾ ਦੋਹਾਂ ਪਾਸਿਆਂ ਨੂੰ ਝਾਕਦਾ ਰਹਿੰਦਾ, ਉਹਨੂੰ ਕਹਿੰਦੇ ਦੁਬਿਧਾ। ਜਿਹੜੀ ਦੁਬਿਧਾ ਹੈ ਇਹ ਵੀ ਮੈਲ ਹੈ, ਦੁਬਿਧਾ ਵੀ ਮੈਲ ਹੈ। ਤੇ ਗੁਰੂ ਆਪਣੇ ਸ਼ਬਦ ਦੇ ਰਾਹੀਂ ਦੁਬਿਧਾ ਦੀ ਮੈਲ ਕੱਢ ਦਿੰਦਾ ਸਾਡੇ ਅੰਦਰੋਂ ਤੇ ਪਰਮਾਤਮਾ ਨੂੰ ਸਾਡੇ ਅੰਦਰ ਟਿਕਾ ਦਿੰਦਾ ਹੈ ਬਾਣੀ ਦੇ ਰਾਹੀਂ, ਸ਼ਬਦ ਦੇ ਰਾਹੀਂ। ਜਿਹਨੇ ਆਪਣੇ ਅੰਦਰ ਸੱਚ ਨੂੰ ਟਿਕਾਇਆ, ਜਿਹਨੇ ਆਪਣੇ ਅੰਦਰ ਗੁਰੂ ਸ਼ਬਦ ਨੂੰ ਟਿਕਾਇਆ, ਗੁਰੂ ਦੀ ਸੰਗਤ ਨੂੰ ਟਿਕਾਇਆ, ਤੇ ਗੁਰੂ ਕਹਿੰਦੇ ਉਹਦੇ ਅੰਦਰ ਦੁਬਿਧਾ ਮੈਲ ਨਿਕਲ ਜਾਂਦੀ। ਇਸ ਲਈ ਗੁਰੂ ਪਾਤਸ਼ਾਹ ਜੀ ਨੇ ਬਚਨ ਕੀਤੇ ਨੇ, ਕਹਿੰਦੇ ਜਿਹੜੇ ਪਰਮਾਤਮਾ ਦੇ ਸੇਵਕ ਨੇ ਉਹ ਸਤ ਸੰਗਤ 'ਚ ਬਹਿੰਦੇ, ਉਹਨੂੰ ਰਾਮਦਾਸ ਗੁਰੂ ਸਾਹਿਬ ਨੇ ਲਫ਼ਜ਼ ਉਚਾਰੇ ਨੇ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਕਿਹਾ, ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ। ਭਾਵ ਜਿਹੜਾ ਗੁਰੂ ਦੀ ਸੰਗਤ ਵਿੱਚ ਆ ਕੇ ਮਨ ਦਾ ਇਸ਼ਨਾਨ ਕਰਦਾ ਹੈ, ਉਹਦੇ ਪੈ ਪਾਪ ਕੀਤੇ ਹੋਏ ਲਹਿ ਜਾਂਦੇ ਨੇ। ਸੱਚੀ ਬਾਣੀ ਮਨ ਸੱਚੇ, ਸੱਚੀ ਬਾਣੀ ਸੱਚ ਮਨ ਸੱਚੇ ਨਾਲ ਪਿਆਰ। ਉਹਨਾਂ ਦੇ ਅੰਦਰ ਗੁਰੂ ਦੀ, ਅਕਾਲ ਪੁਰਖ ਦੀ ਸੱਚੀ ਬਾਣੀ ਮਨ ਨੂੰ, ਮਨੁੱਖ ਦੇ ਨੂੰ ਸੱਚਾ ਕਰ ਦਿੰਦੀ। ਜਦੋਂ ਪਰਮਾਤਮਾ ਦੇ ਨਾਲ, ਸੱਚੇ ਨਾਲ, ਅਕਾਲ ਪੁਰਖ ਨਾਲ ਮਨ ਕਰਕੇ ਜੁੜ ਗਏ, ਫਿਰ ਮਨ ਵੀ ਪਵਿੱਤਰ, ਜੀਵਨ ਵੀ ਪਵਿੱਤਰ, ਤਨ ਵੀ ਪਵਿੱਤਰ। ਪਰਮਾਤਮਾ ਦੇ ਪਿਆਰ ਨਾਲ ਜੁੜਿਆ ਸਭ ਜੀਵਨ ਪਵਿੱਤਰ ਹੋ ਜਾਂਦਾ ਹੈ, ਸਾਫ਼ ਹੋ ਜਾਂਦਾ, ਨਿਰਮਲ ਹੋ ਜਾਂਦਾ, ਮੈਲ ਤੋਂ ਰਹਿਤ ਹੋ ਜਾਂਦਾ ਹੈ, ਪਰਮਾਤਮਾ ਦੇ ਬਸਣ ਦੇ ਯੋਗ ਹਿਰਦਾ ਹੋ ਜਾਂਦਾ ਹੈ।
ਸੱਚੈ ਸ਼ਬਦ ਮਨ ਮੋਹਿਆ, ਪ੍ਰਭ ਆਪੇ ਲਏ ਮਿਲਾਏ। ਭਾਈ, ਤੇ ਗੁਰੂ ਦਾ ਸ਼ਬਦ ਇੰਨਾ ਸੋਹਣਾ ਤੇ ਸਵਾਦਲਾ ਹੈ। ਸ਼ਬਦ ਜਿਹਨੂੰ ਗੁਰੂ ਸਾਹਿਬ ਬਾਣੀ ਚ ਕਹਿੰਦੇ ਨੇ, ਸ਼ਬਦ ਲੱਗੋ ਗੁਰ ਮੀਠਾ। ਤੇ ਜਦੋਂ ਅਸੀਂ ਸਤ ਸੰਗਤ ਨਾਲ ਜੁੜਦੇ, ਗੁਰਬਾਣੀ ਨਾਲ ਪਿਆਰ ਪਾਉਂਦੇ, ਫਿਰ ਸ਼ਬਦ ਸਾਡੇ ਮਨ ਨੂੰ ਮਿੱਠਾ ਲੱਗਣ ਲੱਗ ਜਾਂਦਾ ਹੈ। ਜਦੋਂ ਸਮਝ ਲੈਣਾ ਕਿ ਗੁਰੂ ਦਾ ਸ਼ਬਦ ਮਨ ਨੂੰ ਮਿੱਠਾ ਲੱਗਣ ਲੱਗ ਗਿਆ, ਉਦੋਂ ਸਮਝ ਲਿਓ ਕਿ ਗੁਰੂ ਦੀ ਕਿਰਪਾ ਸਾਡੇ ਤੇ ਹੋ ਰਹੀ ਹੈ। ਤੇ ਗੁਰੂ ਦੇ ਸ਼ਬਦ ਨੇ ਸਾਡੇ ਮਨ ਨੂੰ ਮੋਹ ਲਿਆ। ਸੱਚੈ ਸ਼ਬਦ ਮਨ ਮੋਹਿਆ, ਪ੍ਰਭ ਆਪੇ ਲਏ ਮਿਲਾਏ। ਜਿਹਦਾ ਮਨ ਗੁਰੂ ਦੇ ਸ਼ਬਦ ਨਾਲ ਮੋਹਿਆ ਗਿਆ, ਸਮਝ ਲਓ ਪਰਮਾਤਮਾ ਨੇ ਉਹਦੇ ਤੇ ਕਿਰਪਾ ਕਰ ਦਿੱਤੀ ਤੇ ਫਿਰ ਪਰਮਾਤਮਾ ਨੂੰ ਆਪੇ ਹੀ ਆਪਣੇ ਨਾਲ ਮਿਲਾ ਲੈਂਦਾ ਹੈ। ਇਸ ਗੱਲ ਦੀ ਨਿਸ਼ਾਨੀ ਹੈ। ਆਨੰਦ ਦਿਨ ਨਾਮੇ ਰਤਿਆ, ਜੋਤੀ ਜੋਤ ਸਮਾਇ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਉਹਨਾਂ ਦਾ ਜੀਵਨ, ਜਿਹੜੇ ਹਰ ਰੋਜ਼ ਨਾਮ ਜਪਦੇ ਨੇ, ਨਾਮ ਦੇ ਵਿੱਚ ਭਿੱਜੇ ਰਹਿੰਦੇ, ਨਾਮ ਵਿੱਚ ਰਤੇ ਰਹਿੰਦੇ ਨੇ। ਸਤਿਗੁਰੂ ਕਹਿੰਦੇ ਜਿਹੜੀ ਸਾਡੀ ਅੰਦਰ ਜੋਤੀ ਜਗਦੀ ਹੈ, ਜਿਹੜੀ ਸਾਡੇ ਅੰਦਰ ਜੋਤ ਜਗਦੀ ਹੈ, ਜੀਵਨ ਦੀ ਜੋਤ ਜਗਦੀ ਹੈ, ਸਵਾਸਾਂ ਦੀ ਲੜੀ ਜਿਹਦੇ ਨਾਲ ਚੱਲਦੀ ਹੈ, ਤੇ ਸਤਿਗੁਰੂ ਕਹਿੰਦੇ ਉਸ ਜੋਤ ਦੇ ਨਾਲ ਪਰਮਾਤਮਾ ਦੀ ਵੱਡੀ ਜੋਤ ਦਾ ਕਨੈਕਸ਼ਨ ਕਰ ਦਿੱਤਾ। ਜਦੋਂ ਪਰਮਾਤਮਾ ਦੀ ਵੱਡੀ ਜੋਤ ਦੇ ਨਾਲ ਸਾਡੇ ਜੀਵਨ ਦੀ ਅੰਦਰਲੀ ਹਿਰਦੇ ਦੀ ਸੱਚੀ ਜੋਤ ਦੇ ਨਾਲ ਜੁੜ ਗਈ ਇਹ ਜੋਤ, ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਫਿਰ ਜੋਤੀ ਜੋਤ ਰਲੇ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਫਿਰ ਉਸ ਜੋਤ ਦੇ ਵਿੱਚ ਇਹ ਜੋਤੀ, ਛੋਟੀ ਜਿਹੀ ਜੋਤੀ ਜੁਲ ਜਾਂਦੀ, ਜਿਹਨੂੰ ਬਾਬਾ ਨਾਮਦੇਵ ਜੀ ਕਹਿੰਦੇ ਤੇ ਦੀਪਕ ਜਲੈ ਸੰਸਾਰਾ, ਭਾਵ ਬੜਾ ਮੱਧਮ ਜਿਹਾ ਦੀਵਾ, ਬੜੀ ਮੱਧਮ ਜਿਹੀ ਜੋਤ ਸਾਡੇ ਅੰਦਰ ਜਗਦੀ ਹੈ, ਤੇ ਉਹ ਪ੍ਰਚੰਡ ਜੋਤ ਦੇ ਨਾਲ ਜਦੋਂ ਇੱਕ ਹੋ ਜਾਂਦੀ ਹੈ, ਫਿਰ ਦੋਨੋਂ ਇੱਕ ਹੋ ਜਾਂਦੀਆਂ। ਫਿਰ ਜਦੋਂ ਇਹ ਅੰਦਰਲੀ ਜੋਤ ਪਰਮਾਤਮਾ ਦੇ ਸ਼ਬਦ ਦੀ ਜੋਤ ਨਾਲ ਜੁੜਦੀ ਹੈ, ਨਾਮ ਦੀ ਜੋਤ ਨਾਲ ਜੁੜਦੀ, ਫਿਰ ਕੀ ਹੁੰਦਾ ਹੈ? ਜੋਤੀ ਹੂੰ ਪ੍ਰਭ ਜਾਪਦਾ, ਬਿਨ ਸਤਿਗੁਰ ਬੂਝ ਨਾ ਪਾਏ। ਪਰਮਾਤਮਾ ਦੀ ਜੋਤ ਦੇ ਨਾਲ ਆਪਣੇ ਮਨ ਦੀ ਜੋਤ ਜਦੋਂ ਜਲਾਈ, ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਫਿਰ ਪਰਮਾਤਮਾ ਦਿਖਣ ਲੱਗ ਜਾਂਦਾ। ਜਿੱਦਾਂ ਹਨੇਰੇ ਦੇ ਵਿੱਚ ਅਸੀਂ ਲਾਈਟ ਜਗਾਉਂਦੇ, ਸਭ ਕੁਝ ਦਿਖਣ ਲੱਗ ਜਾਂਦਾ ਜੋ ਅੰਦਰ ਪਿਆ ਹੁੰਦਾ। ਇਸੇ ਤਰ੍ਹਾਂ ਜਦੋਂ ਅਸੀਂ ਸ਼ਬਦ ਦੀ ਜੋਤ ਜਗਾਉਂਦੇ ਹਾਂ ਆਪਣੇ ਅੰਦਰ, ਨਾਮ ਦੀ ਜੋਤ ਜਗਾਉਂਦੇ ਹਾਂ, ਜਿਹਨੂੰ ਬਾਬਾ ਰਵਿਦਾਸ ਜੀ ਨੇ ਜਗਾ ਕੇ ਕਿਹਾ, ਉਹਨਾਂ ਨੇ ਕਿਹਾ ਨਾਮ ਤੇਰੇ ਕੀ ਜੋਤ ਜਗਾਈ, ਭਇਓ ਉਜਿਆਰੋ ਭਵਨ ਸਗਲਾਰੇ। ਕਹਿੰਦੇ ਨਾਮ ਦੀ ਜੋਤ ਜਗਾਉਣ ਦੀ ਦੇਰ ਹੈ, ਸਾਰਾ ਕੁਝ ਦਿਸਣ ਲੱਗ ਗਿਆ। ਤੇ ਬਿਨ ਸਤਿਗੁਰ ਬੂਝ ਨਾ ਪਾਏ। ਪਰ ਇਹ ਬਖਸ਼ਿਸ਼ਾਂ ਪੂਰੇ ਗੁਰੂ ਤੋਂ ਬਿਨਾਂ ਨਹੀਂ ਮਿਲਦੀਆਂ। ਗੁਰੂ ਵਾਲੇ ਬਣਨਾ ਪੈਣਾ ਪਹਿਲਾਂ, ਪਹਿਲਾਂ ਗੁਰੂ ਦੇ ਲੜ ਲੱਗਣਾ ਪੈਣਾ, ਗੁਰੂ ਦੀ ਮੋਹਰ ਲਵਾਉਣੀ ਪੈਣੀ ਹੈ, ਫੇਰ ਗੱਲ ਚੱਲੇਗੀ ਅੱਗੇ। ਜਿਨ ਕੋ ਪੂਰਬ ਲਿਖਿਆ ਸਤਿਗੁਰ ਭੇਟਿਆ ਤਿਨ ਆਏ। ਸਤਿਗੁਰੂ ਕਹਿੰਦੇ ਨੇ ਜਿਨ੍ਹਾਂ ਦੇ ਪਰਮਾਤਮਾ ਨੇ ਪਹਿਲਾਂ ਹਿਰਦੇ ਦੇ ਜਿਹਦੇ ਕਰਮਾਂ ਵਿੱਚ ਲਿਖ ਦਿੱਤਾ, ਜਿਹਦੇ ਤੇ ਉਹਨੇ ਕਿਰਪਾ ਕਰ ਦਿੱਤੀ, ਉਹਨਾਂ ਨੂੰ ਸਤਿਗੁਰੂ ਮਿਲ ਪੈਂਦਾ। ਪਰਮਾਤਮਾ ਨੇ ਜਿਹਦੇ ਤੇ ਕਿਰਪਾ ਕਰਤੀ, ਉਹ ਸਤਿਗੁਰੂ ਦੀ ਸੰਗਤ ਵਿੱਚ ਆ ਜਾਂਦਾ। ਬਿਨ ਨਾਵੈ ਸਭ ਢੂਮਣੀ, ਦੂਜੈ ਭਾਏ ਖੁਆਏ। ਇਸ ਲਈ ਭਾਈ ਜਿੰਨਾ ਚਿਰ ਨਾਮ ਨਹੀਂ ਮਿਲਦਾ, ਜਿਹਨੂੰ ਅਸੀਂ ਗੁਰੂ ਸਾਹਿਬ ਦੀ ਬਾਣੀ ਦੇ ਰਾਹੀਂ ਪੜ੍ਹਦੇ ਹਾਂ, ਨਾਨਕ ਨਾਮ ਮਿਲੈ ਤਾਂ ਜੀਵਾਂ, ਤਨ ਮਨ ਥੀਵੈ ਹਰਿਆ। ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਸਭ ਤੋਂ ਆਖਰੀ ਅੱਖਰ ਹੈ, ਸਭ ਤੋਂ ਆਖਰੀ ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸੰਪਟ ਹੁੰਦੀ ਹੈ, ਉਹਦੀ ਪੰਕਤੀ ਹੈ ਇਹ, ਨਾਨਕ ਨਾਮ ਮਿਲੈ ਤਾਂ ਜੀਵਾਂ, ਤਨ ਮਨ ਥੀਵੈ ਹਰਿਆ। ਜਿਹਨੂੰ ਨਾਮ ਮਿਲ ਗਿਆ ਉਹਨੂੰ ਜੀਵਨ ਮਿਲ ਜਾਂਦਾ ਹੈ, ਉਹਦਾ ਤਨ ਮਨ ਹਰਿਆ ਹੋ ਜਾਂਦਾ, ਪਵਿੱਤਰ ਹੋ ਜਾਂਦਾ। ਜਿਹੜੀ ਸਤਿਗੁਰਾਂ ਨੇ ਜਪ ਤੋਂ ਗੱਲ ਸ਼ੁਰੂ ਕੀਤੀ ਸੀ, ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਬਿਨ ਨਾਮੈ ਸਭ ਡੁੰਮਣੀ। ਡੁੰਮਣੀ ਦਾ ਅਰਥ ਇੱਥੇ ਹੈਗਾ ਦੋ ਮਨੀ, ਭਾਵ ਦੁਬਿਧਾ, ਮਨ ਦੋ ਪਾਸੇ ਫਸਿਆ। ਜਿਸ ਤਰ੍ਹਾਂ ਅਸੀਂ ਗੱਲ ਕੀਤੀ ਹੈ ਮਨ ਦੁਬਿਧਾ ਵਿੱਚ ਤੇ ਹਾਂ ਨਾ ਦੇ ਵਿੱਚ, ਹੈ ਜਾਂ ਨਹੀਂ ਹੈ ਦੇ ਵਿੱਚ, ਹੋ ਸਕਦਾ ਕਿ ਨਹੀਂ ਹੋ ਸਕਦਾ, ਮਿਲਿਆ ਕਿ ਨਹੀਂ ਮਿਲਿਆ, ਬਿਨ ਨਾਵੇਂ ਸਭ ਡੁੰਮਣੀ। ਇੰਨਾ ਆਹ ਫਰਕ ਹੈ ਨਾਮ ਲੈਣ ਦਾ ਤੇ ਨਾ ਲੈਣ ਦਾ, ਗੁਰੂ ਵਾਲੇ ਬਣਨ ਦਾ ਤੇ ਨਾ ਬਣਨ ਦਾ ਆਹ ਫਰਕ ਹੈ। ਤੇ ਉਹ ਜਿਹੜੇ ਦੁਮਣੀ ਦੋ ਮਨੇ ਵਾਲੇ ਬੰਦੇ, ਦੋ ਮਨਾਂ ਵਾਲੇ ਬੰਦੇ ਹੈ, ਉਹ ਦੂਜੇ ਭਾਏ ਖੁਆਏ, ਦੂਜੇ ਪਾਸੇ ਮਾਇਆ ਦੇ ਵਿੱਚ ਉਹ ਖੁਆਰ ਹੁੰਦੇ ਨੇ। ਫਿਰ ਤਿਸ ਬਿਨ ਘੜੀ ਨਾ ਜੀਵੰਦੀ, ਦੁਖੀ ਰਹਿਣ ਬਿਹਾਇ। ਭਾਈ ਉਹ ਜੀਵ ਇਸਤਰੀ ਜਿਹਨੂੰ ਇਹ ਸਮਝ ਆ ਗਈ ਕਿ ਪਰਮਾਤਮਾ ਹੀ ਸਭ ਕੁਛ ਹੈ, ਨਾਮ ਹੀ ਸਭ ਕੁਛ ਹੈ, ਮੇਰੇ ਜੀਵਨ ਦਾ ਮਨੋਰਥ ਹੀ ਇਹ ਹੈ, ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਉਹ ਤਾਂ ਨਹੀਂ ਜੀ ਸਕਦਾ। ਨਾਨਕ ਨਾਮ ਮਿਲੈ ਤਾਂ ਜੀਵਾਂ, ਨਾਨਕ ਨਾਮ ਮਿਲੈ ਤਾਂ ਜੀਵਾਂ, ਤਨ ਮਨ ਥੀਵੈ ਹਰਿਆ। ਸਤਿਗੁਰੂ ਪਾਤਸ਼ਾਹ ਫਿਰ ਕਹਿੰਦੇ ਆਪ ਮੁਹਾਰੇ ਅੰਦਰੋਂ ਮਿਲਦਾ। ਹੇ ਨਾਨਕ ਆਖ, ਜੇ ਵਾਹਿਗੁਰੂ ਦਾ ਨਾਮ ਮਿਲਾ ਤਾਂ ਜੀਵਾਂ, ਆਖਾਂ ਜੀਵਾਂ ਵਿਸਰੈ ਮਰ ਜਾਉ। ਜੇ ਮੈਂ ਜਪਦਾ ਤਾਂ ਜੀਵਨ ਨਜ਼ਰ ਆਉਂਦਾ, ਜੇ ਮੈਂ ਨਹੀਂ ਜਪਦਾ ਤੇ ਮੌਤ ਲੱਗਦੀ ਹੈ ਕਿ ਨਾਮ ਤੋਂ ਬਿਨਾਂ ਤਾਂ ਕੁਛ ਵੀ ਨਹੀਂ ਹੈ। ਤੇ ਤਿਸ ਬਿਨ ਘੜੀ ਨਾ ਜੀਵਨ ਦੀ ਦੁਖੀ ਰਹਿਣ ਬਿਹਾਏ। ਜਿਹੜਾ ਨਾਮ ਨਹੀਂ ਜਪਦਾ ਉਹਦਾ ਤੇ ਦਿਨ ਉਹਦੀ ਉਹਦਾ ਦਿਨ ਤਾਂ ਦੁੱਖਾਂ ਵਿੱਚ ਗੁਜ਼ਰਦਾ ਹੀ ਹੈ, ਰਾਤ ਵੀ ਦੁੱਖਾਂ 'ਚ ਗੁਜ਼ਰਦੀ ਹੈ ਜੀਵਨ ਦੀ। ਭਰਮ ਭੁਲਾਣਾ ਅੰਧੁਲਾ ਫਿਰ ਫਿਰ ਆਵੈ ਜਾਏ। ਇਸ ਲਈ ਭਾਈ ਨਾਮ ਤੋਂ ਵਿਛੜ ਕੇ, ਨਾਮ ਤੋਂ ਟੁੱਟ ਕੇ ਸਤਿਗੁਰੂ ਕਹਿੰਦੇ ਭਰਮ ਭੁਲੇਖਿਆਂ ਵਿੱਚ ਬੰਦਾ ਪਿਆ ਰਹਿੰਦਾ ਹੈ ਤੇ ਉਹ ਅੰਨ੍ਹਾ ਜੀਵਨ ਦੇ ਵਿੱਚ ਹੋਇਆ ਰਹਿੰਦਾ। ਅੰਨ੍ਹਾ ਕਿੱਦਾਂ? ਇੱਕ ਦੀਆਂ ਤਾਂ ਅੱਖਾਂ ਨਹੀਂ, ਅਸੀਂ ਉਹਨੂੰ ਅੰਨ੍ਹਾ ਕਹਿੰਦੇ ਹਾਂ। ਸਤਿਗੁਰੂ ਪਾਤਸ਼ਾਹ ਕਹਿੰਦੇ ਇਹ ਉਸ ਅੰਨ੍ਹੇ ਦੀ ਗੱਲ ਨਹੀਂ, ਇਹ ਅੱਖਾਂ ਵਾਲੇ ਅੰਨ੍ਹੇ ਦੀ ਗੱਲ ਹੈ।
ਜਿਹਦੀਆਂ ਅੱਖਾਂ ਤਾਂ ਹੈਗੀਆਂ, ਬਾਕੀ ਤਾਂ ਸਭ ਕੁਝ ਦਿਖਦਾ, ਪਰ ਉਹਨੂੰ ਸੱਚ ਨਹੀਂ ਦਿਖਦਾ, ਉਹ ਮਾਇਆ ਵਿੱਚ ਹੀ ਗਲਤਾਨ ਹੈ। ਤੇ ਸਤਿਗੁਰੂ ਪਾਤਸ਼ਾਹ ਨੇ ਬਾਣੀ ਵਿੱਚ ਕਿਹਾ, ਕਹਿੰਦੇ ਨੇ ਭਾਈ ਜਿਹਦੇ ਕੋਲ ਨਾਮ ਨਹੀਂ ਉਹ ਅੰਨ੍ਹਾ ਵੀ ਹੈ ਤੇ ਉਹ ਬੋਲਾ ਵੀ ਹੈ, ਉਹਨੂੰ ਸੁਣਦਾ ਵੀ ਨਹੀਂ ਤੇ ਉਹਨੂੰ ਦੇਖਦਾ ਵੀ ਨਹੀਂ। ਇਸ ਲਈ ਭਰਮ ਭੁਲਾਣਾ ਅੰਧੁਲਾ ਫਿਰ ਫਿਰ ਆਵੇ ਜਾਏ। ਤੇ ਇਹੋ ਜਿਹਾ ਬੰਦਾ ਮਾਇਆ ਧਾਰੀ ਅਤ ਅੰਨ੍ਹਾ ਬੋਲਾ, ਸ਼ਬਦ ਨਾ ਸੁਣਈ ਬਹੁ ਰੋਲ ਘਚੋਲਾ। ਸਤਿਗੁਰੂ ਕਹਿੰਦੇ ਨੇ ਕਿ ਜੇ ਜਿਹੜਾ ਦੁਨਿਆਵੀ ਮਾਇਆ ਦੇ ਵਿੱਚ ਗਲਤਾਨ ਹੈ, ਨਾਮ ਤੋਂ ਟੁੱਟ ਕੇ ਜੀਂਦਾ, ਉਹ ਅੰਨ੍ਹਾ ਵੀ ਤੇ ਬੋਲਾ ਵੀ, ਉਹਨੂੰ ਗੁਰੂ ਦਾ ਸ਼ਬਦ ਉਹ ਕੰਨੀ ਪੈਣੇ ਨਹੀਂ ਦਿੰਦਾ, ਉਹਨੂੰ ਰੌਲਾ ਘਚੋਲਾ ਹੀ ਲੱਗਦਾ ਹੈ। ਉਹਦਾ ਫਿਰ ਇਸ ਕਰਕੇ ਜੀਵਨ ਜਨਮ ਮਰਨ 'ਚ ਹੀ ਜਿਹੜਾ ਕਦੇ ਮਰ ਗਿਆ ਜੰਮ ਪਿਆ, ਮਰ ਗਿਆ ਜੰਮ ਪਿਆ, ਇੱਦਾਂ ਹੀ ਬੀਤਦਾ। ਗੁਰੂ ਸਾਹਿਬ ਬਚਨ ਕਰਦੇ ਨੇ, ਨਦਰ ਕਰੇ ਪ੍ਰਭ ਆਪਣੀ ਆਪੇ ਲਏ ਮਿਲਾਏ। ਜਿਹਦੇ ਤੇ ਵਾਹਿਗੁਰੂ ਮਿਹਰ ਦੀ ਆਪਣੀ ਨਜ਼ਰ ਕਰ ਦਿੰਦਾ ਹੈ ਤੇ ਉਹਨੂੰ ਆਪੇ ਆਪਣੇ ਨਾਲ ਮਿਲਾ ਲੈਂਦਾ, ਉਹਦੇ ਤੇ ਕਿਰਪਾ ਕਰਕੇ ਆਪੇ ਹੀ ਉਹਨੂੰ ਸਤਿਗੁਰੂ ਆਪਣੀ ਗੋਦ ਵਿੱਚ ਬਿਠਾ ਲੈਂਦਾ। ਸਭ ਕਿਛ ਸੁਣਦਾ ਵੇਖਦਾ ਕਿਉ ਮੁੱਕਰ ਪਿਆ ਜਾਏ। ਭਾਈ ਜਦੋਂ ਵਾਹਿਗੁਰੂ ਸਾਰਾ ਕੁਛ ਸੁਣਦਾ ਵੀ ਹੈ ਤੇ ਦੇਖਦਾ ਵੀ ਹੈ, ਵਾਹਿਗੁਰੂ ਉਹਨੂੰ ਸਾਡੀਆਂ ਸਾਰੀਆਂ ਕਰਤੂਤਾਂ ਦਾ ਪਤਾ, ਚੰਗੀਆਂ ਦਾ ਵੀ ਤਾਂ ਮਾੜੀਆਂ ਦਾ ਵੀ, ਤੇ ਫਿਰ ਅਸੀਂ ਕਿੱਦਾਂ ਮੁੱਕਰ ਸਕਦੇ ਹਾਂ? ਅਸੀਂ ਕਿੱਦਾਂ ਕਹਿ ਸਕਦੇ ਹਾਂ ਬੁਰਿਆਈਆਂ ਕਰਕੇ ਕਿੱਦਾਂ ਅਸੀਂ ਕਹਿ ਸਕਦੇ ਹਾਂ ਵੀ ਅਸੀਂ ਬੜੇ ਸੁਰਖਰੂ ਹਾਂ? ਨਹੀਂ ਨਾ, ਜੋ ਕਰਨਾ ਕਰਾਂਗੇ, ਜੋ ਬੀਜਾਂਗੇ ਵੱਢਾਂਗੇ ਵੀ, ਵੱਢਣਾ ਵੀ ਪੈਣਾ। ਸਭ ਕੁਛ ਸੁਣਦਾ ਵੇਖਦਾ, ਇਹ ਗੱਲ ਨੂੰ ਸਮਝ ਲਈਏ ਕਿ ਜੇ ਬੰਦਾ ਕੁਛ ਵੀ ਕਰੇ, ਬੁਰਾ ਕਰੇ, ਚੋਰੀ ਕਰੇ, ਠੱਗੀ ਕਰੇ, ਬਦਮਾਸ਼ੀ ਕਰੇ, ਕੁਛ ਵੀ ਕਰੇ, ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਭਾਵੇਂ ਉਹ ਜੋ ਮਰਜ਼ੀ ਪਰਦਿਆਂ ਵਿੱਚ ਕਰੇ, ਛੁਪ ਕੇ ਕਰੇ, ਲੁੱਕ ਕੇ ਕਰੇ ਕਿ ਕਿਸੇ ਨੂੰ ਪਤਾ ਨਹੀਂ ਲੱਗਾ, ਲੇਕਿਨ ਪਰਮਾਤਮਾ ਤੋਂ ਨਹੀਂ ਛੁਪਾ ਸਕਦਾ, ਕਿਉਂਕਿ ਸਭ ਕੁਝ ਸੁਣਦਾ ਵੇਖਦਾ, ਕਿਉਂ ਮੁੱਕਰ ਪਿਆ ਜਾਏ, ਮੁੱਕਰ ਨਹੀਂ ਸਕਦੇ ਉਹਦੇ ਅੱਗੇ। ਪਾਪੋ ਪਾਪ ਕਮਾਵੰਦੇ ਪਾਪੇ ਪਚੈ ਪਚਾਏ। ਜਦੋਂ ਫਿਰ ਪਾਪ ਕਰਦੇ ਆ ਤੇ ਹੋਰ ਪਾਪ ਕਰਦੇ ਆ ਤੇ ਫਿਰ ਪਾਪ ਵੱਧਦੇ ਜਾਂਦੇ, ਵੱਧਦੇ ਜਾਂਦੇ, ਵੱਧਦੇ ਜਾਂਦੇ, ਫਿਰ ਪਾਪ ਹੀ ਸਾਨੂੰ ਗਾਲ ਦਿੰਦੇ ਆ। ਪਾਪਾਂ ਦੇ ਵਿੱਚ ਅਸੀਂ ਪਚ ਜਾਂਦੇ ਹਾਂ, ਪਾਪਾਂ ਦੇ ਵਿੱਚ ਅਸੀਂ ਫਸ ਜਾਂਦੇ ਹਾਂ, ਫਿਰ ਉਹਨਾਂ ਚੋਂ ਨਿਕਲਿਆ ਨਹੀਂ ਜਾਂਦਾ। ਜਿਹੜਾ ਬੰਦਾ ਪਾਪਾਂ ਦੇ ਵਿੱਚ ਹੀ ਹੈ, ਪਾਪ ਉਹਨੂੰ ਚੰਗੇ ਲੱਗਦੇ ਨੇ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਪਾਪੀ ਨੂੰ ਪਾਪ ਚੰਗਾ ਲੱਗਦਾ ਹੈ, ਨਾਮੀ ਨੂੰ ਨਾਮ ਚੰਗਾ ਲੱਗਦਾ ਹੈ।
ਸੋ ਪ੍ਰਭ ਨਜ਼ਰ ਨਾ ਆਵਈ, ਮਨਮੁਖ ਬੂਝ ਨਾ ਪਾਏ। ਇਹੋ ਜਿਹੇ ਮਨਮੁਖ ਬੰਦਿਆਂ ਨੂੰ, ਪਾਪੀਆਂ ਨੂੰ, ਮਾਇਆਧਾਰੀਆਂ ਨੂੰ ਨਜ਼ਰ ਨਹੀਂ ਆਉਂਦਾ ਪ੍ਰਮਾਤਮਾ। ਉਹ ਸਭ ਕੁਝ ਹੁੰਦਿਆਂ ਹੋਇਆਂ ਵੀ ਅਣਜਾਣ ਰਹਿੰਦਾ ਇਹਨਾਂ ਚੀਜ਼ਾਂ ਤੋਂ, ਉਹ ਸਮਝਣਾ ਹੀ ਨਹੀਂ ਚਾਹੁੰਦਾ, ਉਹ ਸਮਝਦਾ ਹੀ ਨਹੀਂ, ਉਹਦਾ ਜੀਵਨ ਬੇਅਰਥ ਚਲਾ ਜਾਂਦਾ। ਗੁਰੂ ਸਾਹਿਬ ਆਖਦੇ ਨੇ ਆਖਰੀ ਪੰਕਤੀ 'ਚ, ਜਿਸ ਵੇਖਾਲੇ ਸੋਈ ਵੇਖੈ, ਨਾਨਕ ਗੁਰਮੁਖ ਪਾਏ। ਭਾਈ ਦਿਖਦਾ ਕਿਸੇ ਨੂੰ ਨਹੀਂ ਇੱਥੇ, ਪਰਮਾਤਮਾ ਦੀ ਬਖਸ਼ਿਸ਼ ਜਿਹਦੇ ਤੇ ਹੋ ਜਾਏ ਉਹੀ ਜਾਣ ਸਕਦਾ ਹੈ। ਉਹ ਵਿਰਲਾ ਸੰਸਾਰ ਦੇ ਵਿੱਚ ਇਨਸਾਨ ਹੈ ਜਿਹਦੇ ਤੇ ਵਾਹਿਗੁਰੂ ਕਿਰਪਾ ਕਰ ਦੇਵੇ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਹੇ ਨਾਨਕ ਆਖ, ਇਹ ਗੁਰੂ ਦੇ ਰਾਹੀਂ ਮਿਲਣੀ ਹੈ ਬਖਸ਼ਿਸ਼। ਨਾਨਕ ਗੁਰਮੁਖ ਪਾਏ, ਪਰਮਾਤਮਾ ਨੇ ਗੁਰੂ ਦੇ ਰਾਹੀਂ ਸਾਡੇ ਤੇ ਇਹ ਮਿਹਰਾਂ ਕਰਨੀਆਂ, ਗੁਰੂ ਦੇ ਰਾਹੀਂ ਉਸ ਵਾਹਿਗੁਰੂ ਨੇ ਸਾਡੇ ਤੇ ਇਹ ਬਖਸ਼ਿਸ਼ਾਂ ਕਰਨੀਆਂ ਨੇ। ਇਸ ਲਈ ਗੁਰੂ ਸਾਹਿਬ ਦੇ ਪਾਵਨ ਬਚਨ ਨੇ, ਮਨ ਮੇਰੇ ਹਉਮੈ ਮੈਲ ਭਰ ਨਾਲ, ਹਰ ਨਿਰਮਲ ਸਦਾ ਸੋਹਣਾ ਸ਼ਬਦ ਸਵਾਰਨ ਹਾਰ ਰਹਾਉ। ਕਿ ਮਨਾ ਮੇਰਿਆ, ਸੰਸਾਰ ਸਮੁੰਦਰ ਮੈਲ ਪਾਪਾਂ ਦੀ ਨਾਲ ਭਰਿਆ ਪਿਆ, ਤੇ ਵਾਹਿਗੁਰੂ ਜਿਹਦੇ ਤੇ ਕਰ ਦੇਵੇ ਕਿਰਪਾ, ਉਹ ਜੀਵਨ ਸਫਲ ਕਰ ਜਾਂਦਾ ਹੈ। ਇਸ ਲਈ ਸਤਿਗੁਰੂ ਪਾਤਸ਼ਾਹ ਨੇ ਬਚਨ ਕਰੇ ਨੇ, ਉਹ ਪਰਮਾਤਮਾ ਨਿਰਮਲ ਹੈ, ਸੋਹਣਾ ਹੈ, ਤੇ ਸਾਨੂੰ ਵੀ ਆਪਣੇ ਸ਼ਬਦ ਦੇ ਰਾਹੀਂ ਉਹ ਸੋਹਣੇ ਬਣਾ ਦਿੰਦਾ ਹੈ। ਤੇ ਗੁਰੂ ਸਾਹਿਬ ਕਿਰਪਾ ਕਰਨ, ਇਹ ਪਾਵਨ ਅੱਖਰ ਸਾਡੇ ਹਿਰਦੇ ਵਿੱਚ ਵਸ ਜਾਣ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਇੰਨੇ ਕੁ ਅੱਖਰ ਪ੍ਰਵਾਨ ਕਰਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।